ਘਰ ਦੇ ਬਾਹਰ ਘੁੰਮਦੀਆਂ ਜਨਾਨੀਆਂ ਲੋਕਾਂ ਨੂੰ ਬਣਾਉਂਦੀਆਂ ਨੇ ਸ਼ਿਕਾਰ, ਲੁੱਟ ਕੇ ਲੈ ਜਾਂਦੀਆਂ ਪੂਰਾ ਦਾ ਪੂਰਾ ਘਰ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਜਿੱਥੇ ਘਰ ਦੇ ਬਾਹਰ ਔਰਤਾਂ ਘੁੰਮਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦਰਅਸਲ ਇਹ ਔਰਤਾਂ ਦੀ ਸ਼ਕਲ ਤੇ ਨਾ ਜਾਓ ਤੁਸੀਂ, ਕਿਉਂਕਿ ਇਹ ਔਰਤਾਂ ਦੇ ਕਾਰਨਾਮੇ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਇਹਨਾਂ ਔਰਤਾਂ ਦੇ ਵੱਲੋਂ ਇੱਕ ਘਰ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ। ਘਰ ਦੇ ਵਿੱਚ ਵੜ ਕੇ ਪੂਰਾ ਦਾ ਪੂਰਾ ਘਰ ਸਾਫ਼ ਕਰ ਗਈਆਂ ਨੇ। ਉਧਰ ਇਹ ਪੂਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਸੀਸੀਟੀਵੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੌਰ ਦੇ ਨਾਲ ਦੇਖ ਰਹੇ ਹੋ ਇਹਨਾਂ ਤਸਵੀਰਾਂ ਨੂੰ, ਕਿਤੇ ਤੁਹਾਡੇ ਘਰ ਦੇ ਬਾਹਰ ਵੀ ਤਾਂ ਨਹੀਂ ਇਹ ਔਰਤਾਂ ਘੁੰਮ ਰਹੀਆਂ। ਜ਼ਰਾ ਧਿਆਨ ਰੱਖਿਆ ਕਰੋ, ਕਿਉਂਕਿ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਘਰ ਦੇ ਬਾਹਰ ਪਹਿਲਾਂ ਤਾਂ ਔਰਤ ਘੁੰਮਦੀ ਹੈ, ਘੁੰਮ ਕੇ ਪੂਰਾ ਮੁਆਇਨਾ ਕਰਦੀ ਹੈ, ਬਾਅਦ ਦੇ ਵਿੱਚ ਦੇਖਦੀ ਹੈ ਕਿ ਘਰ ਦੇ ਵਿੱਚ ਕੋਈ ਮੌਜੂਦ ਨਹੀਂ ਹੈ, ਜਿਸ ਤੋਂ ਬਾਅਦ ਇਹ ਘਰ ਦੇ ਅੰਦਰ ਵੜ ਜਾਂਦੀ ਹੈ, ਸਾਰਾ ਕੁਝ ਲੈ ਕੇ ਉੱਥੋਂ ਫਰਾਰ ਹੋ ਜਾਂਦੀ ਹੈ। ਤਾਂ ਔਰਤਾਂ ਦਾ ਗਿਰੋਹ ਘੁੰਮ ਰਿਹਾ ਹੈ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਔਰਤਾਂ ਦਾ ਗਿਰੋਹ ਇੱਕ ਘਰ ਦੇ ਬਾਹਰ ਘੁੰਮ ਰਿਹਾ ਹੈ, ਤਾਂ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਲੁਧਿਆਣੇ ਦੀ ਇਹ ਘਟਨਾ ਹੈ, ਜਿੱਥੇ ਲੁਧਿਆਣੇ ਦੇ ਵਿੱਚ ਮਹਿਲਾ ਚੋਰਾਂ ਦਾ ਆਤੰਕ ਦੇਖਣ ਨੂੰ ਮਿਲਿਆ ਹੈ। ਬੰਦ ਪਏ ਘਰ ਦੇ ਅੰਦਰ ਚੋਰੀ ਕੀਤੀ ਗਈ ਹੈ। ਏਸੀ ਅਤੇ ਹੋਰ ਕਈ ਕੀਮਤੀ ਸਮਾਨ ਦੀ ਚੋਰੀ ਕਰਕੇ ਇਹ ਔਰਤਾਂ ਫਰਾਰ ਹੋ ਗਈਆਂ। ਸੀਸੀਟੀਵੀ ਤਸਵੀਰਾਂ ਨੂੰ ਜ਼ਰਾ ਗੌਰ ਦੇ ਨਾਲ ਦੇਖ ਲਵੋ, ਕਿਤੇ ਤੁਹਾਡੇ ਘਰ ਦੇ ਬਾਹਰ ਵੀ ਤਾਂ ਨਹੀਂ ਇਹ ਜਨਾਨੀਆਂ ਘੁੰਮ ਰਹੀਆਂ। ਦੱਸ ਦਈਏ ਕਿ ਪੀੜਿਤ ਨੇ ਚੋਰਾਂ ਨੂੰ ਫੜਨ ਦੀ ਮੰਗ ਕੀਤੀ ਹੈ। ਤਾਂ ਲੁਧਿਆਣੇ ਦਾ ਪੌਸ਼ ਇਲਾਕੇ ਦੇ ਵਿੱਚ ਇਹ ਚੋਰੀ ਹੋਈ ਹੈ, ਜਿੱਥੇ ਪੁਲਿਸ ਹੁਣ ਇਹਨਾਂ ਔਰਤਾਂ ਨੂੰ ਲੱਭ ਰਹੀ ਹੈ। ਪਰ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਚੋਰਾਂ ਦੇ ਹੌਸਲੇ ਬੇਖੌਫ ਹੋ ਗਏ ਨੇ। ਇਹ ਚੋਰ, ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਨੇ। ਹੁਣ ਤਾਂ ਮਹਿਲਾ ਚੋਰਾਂ ਦਾ ਆਤੰਕ ਵੀ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਔਰਤਾਂ ਬੇਖੌਫ ਹੋ ਕੇ ਘੁੰਮ ਰਹੀਆਂ ਨੇ, ਸ਼ਰੇਆਮ ਘੁੰਮ ਰਹੀਆਂ ਨੇ। ਇੱਕ ਘਰ ਦਾ ਜਾਇਜ਼ਾ ਇਹਨਾਂ ਔਰਤਾਂ ਦੇ ਵੱਲੋਂ ਲਿਆ ਜਾ ਰਿਹਾ ਹੈ। ਘਰ ਨੂੰ ਲੁੱਟ ਕੇ ਮੌਕੇ ਤੋਂ ਫਰਾਰ ਹੋ ਗਈਆਂ ਨੇ। ਏਸੀ ਅਤੇ ਹੋਰ ਕੀਮਤੀ ਚੀ- ਚੀਜ਼ਾਂ ਇਹਨਾਂ ਔਰਤਾਂ ਦੇ ਵੱਲੋਂ ਚੁਰਾ ਲਈਆਂ ਗਈਆਂ ਨੇ, ਚੋਰੀ ਕਰਕੇ ਫਰਾਰ ਹੋ ਗਈਆਂ ਨੇ। ਤਸਵੀਰਾਂ ਜ਼ਰਾ ਗੌਰ ਦੇ ਨਾਲ ਦੇਖ ਲਓ। ਇਹਨਾਂ ਦੀ ਪੂਰੀ ਘਟਨਾ ਜੋ ਹੈ, ਪੂਰੀ ਕਰਤੂਤ ਜੋ ਹੈ, ਉਹ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ।